ਮੁੰਦਾ ਸੰਤੋਖ ਧਰਮਪਦ ਝੋਲੀ ਧਿਆਨ ਕੀ ਕਰੈ ਵਿਭੂਤ। ਕਹਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤਾਪ ਨਾਥ ਨਾਥੀ ਸਭ ਜਾ ਕੀ ਰੀਤ ਬਰਸਾਤ। ਸੰਜੋਗ ਵਿਜੋਗ ਵਿਕਾਰ ਚਲਾਇ ਲਿਖਿਆ ਮੈਂ ਭਾਗ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਇਕ ਸੰਸਾਰੀ ਇਕ ਭੰਡਾਰੀ ਇਕ ਲਾਇ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ ਜੋ ਹੋਵੈ ਫਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ। ਆਸਣ ਹੋਇ ਭੰਡਾਰ ਜੋ ਪਾਇ ਸਵੀਕਾਰ, ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ। ਇਕ ਦੋ ਜੀ ਪਾ ਲੱਖ ਹੋਏ ਲੱਖ ਹੋਵੈ ਲੱਖ ਵੀਸ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਸੇ ਤਰਾਇ ਤੁਝ ਪੌੜੀਐ ਚੜੀਐ ਕੀਸ। ਸੁਣ ਗੱਲਾਂ ਆਕਾਸ ਕੀ ਕੀ ਤਰਿਆਈ ਰੀਸ। ਨਾਨਕ ਨਦਰੀ ਪਾਈਐ ਕੂੜੇ ਕੂੜੈ ਰੀਸ। ਆਖਣ ਜੋਰ ਚੁੱਪੈ ਨ ਜੋਰ, ਜੋਰ ਨਾ ਮਨ ਦੇਣ ਨ ਜੋਰ, ਜੋਰ ਨਾ ਜੀਵਨ ਮਰਨ ਨ ਜੋਰ, ਜੋਰ ਨਾ ਰਾਜ ਮਾਲ ਮਨਸੂਰ, ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤਿ ਸਿਰਟੈ ਸੰਸਾਰ। ਜਿਸ ਹੱਥ ਜੋਰ ਕਾ ਵੇਖੈ ਸੋਈ, ਨਾਨਕ ਉਤਮ ਨੀਚ ਨ ਕੋਈ। ਰਾਤੀ ਰੁੱਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਾਤਾਲ। ਤਿਸ ਹੋਇ ਧਰਤੀ ਤਾਵ ਰਵਿ ਧਰਮਸਾਲ। ਤਿਸ ਹੋਇ ਜੂਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਨੀ ਕੋ ਵਿਚਾਰ ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਣ ਪੰਜ ਪਰਵਾਨ ਦੇ ਕਰਮ ਭਵੈ ਨਿਸ਼ਾਨ। ਸੱਚ ਪਕਾਈ ਉਤੈ ਪਾਈ ਨਾਨਕ ਹੋਇਆ ਜਾਪੈ ਜਾਇ। ਧਰਮ ਖੰਡ ਕਾ ਏਹੋ ਧਰਮ ਗਨ ਖੰਡ ਕਾ ਕੋ ਕਰਮ। ਕੇਤੇ ਪਵਨ ਪਾਣੀ ਬੈਸੰਤਰ ਕੇਤੇ ਸਥਾਨ ਮਹੇਸ਼। ਕੇਤੇ ਬਰਮੈ ਘਾੜਤ ਘੜੀਐ ਰੂਪ ਰੰਗੇ ਵੇਸ। ਕੇਤੀਆਂ ਕਰਮ ਭੂਮੀ ਮਹਿ ਕੇਤੇ ਕੇਤੇ ਦੂਪ ਦੇਸ। ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮਨੁ ਕੇਤੇ ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵ ਕੇਤੇ ਨਾਨਕ ਅੰਤ ਨ ਅੰਤ। ਗਿਆਨ ਤਾ ਕੀਆਂ ਗੱਲਾਂ ਕਥੀਆਂ ਨ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਤਿਥੈ ਘੜੀਐ ਸੁਰਤ ਮਤ ਮਨ ਬੁੱਧ, ਤਿਥੈ ਘੜੀਐ ਸੁਰਾ ਸਿੱਧਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਹੋਰ ਨ ਕੋਈ ਹੋਰ। ਤਿਥੈ ਜੋਧ ਮਹਾਬਲ ਸੂਰ, ਤਿਨ ਮੈ ਰਾਮ ਰਹਿਆ ਭਰਪੂਰ। ਤਿਥੈ ਸੀਤੋ ਸੀਤਾ ਮਹਿਮਾ ਮਾਈ, ਤਾ ਕੇ ਰੂਪ ਨ ਕਥਨੇ ਜਾਈ। ਨਾ ਕੋਈ ਮਰੈ ਨ ਟਾਂਗੇ ਜਾਈ, ਜਿਨ ਕੈ ਰਾਮ ਵਸੈ ਮਨ ਮਾਈ। ਤਿਥੈ ਭਗਤ ਵਸੈ ਕੇਲੋ, ਕਰੈ ਆਨੰਦ ਸੱਚਾ ਮਨ ਸੋਈ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿਥੈ ਖੰਡ ਮੰਡਲ ਬ੍ਰਹਮ, ਤਿਥੈ ਖੰਡ ਮੰਡਲ।
ਜੇ ਕੋ ਕਥੈ ਤਾਂ ਅੰਤ ਨ ਅੰਤ, ਤਿਤੈ ਲੋਅ ਲੋਅ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ। ਜਤ ਭਾਹਾਰਾ ਧੀਰਜ ਸੁਨਿਆਰ। ਆਹਰਣ ਮਤ ਵੇਦ ਹਥਿਆਰ। ਭਉ ਖੱਲਾ ਅਗਨ ਤਪ ਤਾਉ। ਭਾਂਡਾ ਪਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੇ ਟਕਸਾਲ। ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੇ ਛੁਟੇ ਨਾਲ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਸੇ ਮੈਂ ਚਿਤ ਨਾਮ ਨਾਨਕ ਵਿਚਾਰੇ ਸੋਈ ਸੋਈ ਸਦਾ ਸੱਚ ਸੱਚ ਸਾਚੀ ਨਾਈ। ਹੈ ਵੀ।
ਭਾਂਡੇ ਚੱਕ।
ਜੋ ਜੋ ਭਾਵੈ ਸੋਈ ਕਰਸੀ, ਫਿਰ ਹੁਕਮ ਕਰੈ ਨ ਜਾਈ। ਸੋ ਪਲ ਸੋ ਸਦਾ ਪਤ ਸਾਹਿਬ ਨਾ ਕਰੈ ਨ ਜਾਈ। ਹਰ ਸਮਾਨ।
ਕਰਨੇ ਲੈ।
ਪਿਆ ਤਾਂ ਹੈਗਾ ਉਹਦੇ ਚ, ਜਾਂ ਕਾਪੀ ਕਰਕੇ।
ਕਿੰਨਾ ਜਾਣ ਕੇ ਬੰਦ ਕਰਿਆ।
ਪ੍ਰੋਫੈਸ਼ਨਲ ਨਹੀਂ ਹੈਗੇ।
ਜਨ ਜਨ ਸਤਿਗੁਰੂ ਸੰਤ ਪਾਈ ਮੰਤਰ ਮਾ ਕੋਈ ਸੰਤ ਸੰਤ ਸਮੇ ਸਰਬ ਮੈਂ ਪ੍ਰਵਾਸ। ਰਾਗ ਗੂਜਰੀ ਮਹਲਾ ਪੰਜਵਾਂ। ਹਾਇ ਮੰਤ ਤੋ ਸਮਝਾਰ ਜੋ ਸਰਬ ਸਰਬ ਪਾਇ ਸਰ ਧਰਿਆ। ਮੇਰੇ ਮਾਧੋ ਜੀ ਸਭ ਸੰਗਤ ਮਿਲ ਸੁਤਰਿਆ ਮੁਖ ਸਭ ਪਰਮ ਪਦ ਪਾਇ ਗੁਰੂ ਕਰਿਆ। ਜਨਨ ਪਿਤਾ ਲੋਕ ਸੁਬੰਤਾ ਕੋਈ ਨ ਕਸੂ ਧਰਿਆ। ਸਿਰ ਸਿਰ ਏਕ ਹੋਇ ਠਾਕੁਰ ਸਾਹਿਬ ਮਨ ਪੁਕਰਿਆ। ਊਡੇ ਊਡਿਆ ਵੈਸੈ ਗੁਰ ਸਤ ਪਾਚੋ ਵਿਚਰ ਸਰਿਆ। ਇਨ ਕਵਣ ਕਲਾ ਕਵਣ ਕਲਾ ਮਨ ਮਨ ਕਰਿਆ। ਰਾਗ ਆਸਾ ਮਹਲਾ ਚੌਥਾ। ਸੋ ਪੁਰਖ ਨਿਰੰਜਨ। ਪੁਰਖ ਨਿਰੰਜਨ ਪਾਰ ਸਭ ਦਿਆਲ ਸੰਗ ਦਿਆਲ ਤੁਧੀ ਸੁਖ ਨਾਲ ਸਭ ਕਮਾਈ ਤੁਮ ਜੀਵਨ ਹਰ ਧਿਆਵੋ ਸੰਤੋ ਜੀ। ਸਭ ਜੀਵ ਹਰਿ ਆਪੇ ਸਭ ਦੇ ਸੁਖ ਕਲਾਮ ਵਿਚਾਰ ਘਟ ਘਟ ਅੰਦਰ ਸਰਬ ਨਾਮ ਤੇ ਜਾਏ ਗੁਰੂ ਸਮਾਨ। ਇੱਕ ਦਾਤ ਇੱਕ ਭਿਖਾਰੀ ਸਭ ਤੇਰੇ ਗੁਣ ਜਾਣ ਆਪੇ ਦਾਤਾ ਜੋ ਕੋਈ ਨ ਜਾਣ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਦੇ ਠਾਕੁਰ ਨਾ ਸੋਗਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਨਾਨਕ ਤਨ ਕੁਰਬਾਨ। ਹਰ ਧਿਆਵੈ ਹਰ ਧਿਆਵੈ ਸੋ ਜੀ ਸੋ ਜਨ ਕੋ ਮੈਂ ਸੁਖ ਵਾਸੀ। ਸੇ ਮੁਕਤ ਸੇ ਮੁਕਤ ਪਾਇ ਜਨ ਧਾਇਆ ਜਿਨ ਤਨ ਟੁੱਟ ਜਮ ਕੀ ਫਾਸੀ। ਜਿਨ ਨਰ ਪਾਉ ਜਨ ਨਰ ਪਾਉ ਧਾਇਆ ਜਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਿ ਜੀ ਹਰ ਰੂਪ ਸਮਾਸੀ। ਸੇ ਧਨ ਸੇ ਧਨ ਜਨ ਧਾਈ ਜਨ ਨਾਨਕ ਤਨ ਮਿਲਿਆ ਸੋ ਤੇਰੀ ਭਗਤ ਤੇਰੀ ਭਗਤ ਭੰਡਾਰੀ ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਲਾਮਤ ਹੋਈ ਹਰ ਅਨਕ ਅਨੇਕ ਅਨੰਤ ਤੇਰੀ ਅਨਕ ਤੇਰੀ ਅਨਕ ਕਰੈ ਸੋ ਕਰਤਾ ਪਜੈ ਬੇਬੰਤ। ਤੇਰੀ ਅਨੇਕ ਤੇਰੀ ਅਨੇਕ ਪੜੈ ਵੋ ਸਮਝ ਜੀ ਕਰ ਕਰਿਆ ਘਟਿ ਪਰਮ ਕਰੰਤਾ। ਸੇ ਭਗਤ ਸੇ ਭਗਤ ਪਰੇ ਜਨ ਨਾਨਕ ਜੀ ਭਾਵ ਮੇਰੇ ਕੋ ਬੰਦ ਮਾਸ ਪੁਰਖ ਪ੍ਰਕਾਸ਼ ਜੁੜੀ ਬੜਾ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਕੋਈ ਸੁਣੈ ਕਰਤਾ ਸੋਈ। ਤੁਧ ਆਪੇ ਭਾਵ ਸੋਈ ਵਰਤੈ ਜੀ, ਤੂੰ ਆਪੇ ਕਰੈ ਸੋ ਤੁਧ ਆਪੇ ਸਿਰ ਸਭ ਹੋਇ, ਤੂੰ ਆਪੇ ਸਿਰ ਸਭ ਹੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਸਭ ਤੈ ਜਨੋ ਯਤ ਮਲ ਜਪਤਾ। ਤੂੰ ਕਰਤਾ ਸੁਚਾਰ ਨੈਟ ਸਾਈਂ ਤੂੰ ਪਾਵ ਸੋਈ ਸਿਸੀ ਤੂੰ ਦੇ ਸੋਈ ਪਾਈ ਰਹਾਉ। ਸਭ ਤੇਰੀ ਤੁਧ ਮੈਂ ਧਿਆਇ, ਤੂੰ ਕਿਰਪਾ ਕਰਕੇ ਨਾਮ ਦਰ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੂੰ ਆਪ ਸੁਣਿ ਆਪ ਲਾਇਆ। ਤੂੰ ਦਰਿਆਉ ਸਭ ਤੇਰੀ ਮਾਇਆ, ਤੇਰੇ ਬਿਨ ਕੋਈ ਨਾ ਜੀ ਜਨ ਸਭ ਤੇਰਾ ਖੇਲ ਵਿਜੋਗ ਮਨ ਵਿਛੜੈ ਸੋ ਕੀ ਮੇਲ। ਜਿਸਨੋ ਤੂੰ ਜਾਣੈ ਸੋ ਜਨ ਜਾਣੈ, ਹਰ ਗੁਣ ਸੁਰਿ ਅਗਵਾਨ। ਜਿਨ੍ਹਾਂ ਦੇ ਤੁਮ ਸੁਖ ਪਾਇਆ, ਸੱਚੀ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰੇ ਕੇ ਸੋ ਤੂੰ ਨਾ ਕੋਈ। ਤੂੰ ਕਰ ਕਰ ਵੇਖੈ ਜਾਣੈ ਸੋਈ ਜਾਣੈ ਨਾਨਕ ਗੁਰਮੁਖ ਪ੍ਰਗਟ ਹੋਈ। ਆਸਾ ਮਹੱਲਾ ਪਹਿਲਾ। ਤਿਤ ਸਰਵ ਟਪਿਲ ਵਸ ਪਾਣੀ ਪਵ ਤਨੈ ਕੀ ਪੰਖ ਜਮ ਪੰਖ ਜਲੇ ਮਨ ਜੋਗੀ ਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲੇ ਰਹਾਉ। ਨਾ ਹਉ ਜਤੀ ਸੰਤਿ ਪੜਿਆ ਮੂਰਖ ਮੂਰਖ ਜਨਮ ਪਾਇਆ। ਪ੍ਰਣਵਤ ਨਾਨਕ ਤਿਨ ਕੀ ਸਰਣ ਤੁਨਾ ਵਿਸਰਿਆ ਤੁਮਲ ਪੰਜਵਾ। ਭਈ ਮਨ ਫੁਲੇਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਅਵਰ ਕਾਜ ਤੇਰਾ ਕਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤਰੰਗ ਜਾਮ ਲਗ ਭਵ ਤਰੰਗ ਜਨਮ ਤਰਿਆਤ, ਰੰਗ ਮਾਇਆ ਕਰਾਉ। ਜਪ ਤਪ ਸੰਜਮ ਧਰਮ ਨ ਕਮਾਇ, ਸਿਵ ਸਾਧਨ ਜਨ ਹਰਾਇ। ਕਹੋ ਨਾਨਕ ਮੁਨਿ ਕਰਮ ਸਰਮ ਪ੍ਰਭ ਰਾਖੋ ਸਰਮਾ। ਸੋਹਿਲਾ ਰਾਗ ਗਉੜੀ ਦੀਪੀ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜੈ ਕਰ ਕੀ ਸਾਖੀ ਕਰਤ ਕਮ ਵਿਚਾਰ ਤੁਰ ਗਮ ਸੋਲਾ ਸੋਲਾ ਨਾਲ ਤੁਮ ਗਾਵੋ ਮੇਰੇ ਭਉ ਕਾ ਸੋਲਾ ਵਾਰੀ ਸੋਲ ਸਾਧ ਕਰਾਉ। ਨਿਤ ਨਿਤ ਜੀ ਖੇਲ ਸਮਾਲੀਆਂ ਦੇਖੈ ਦੇਵ ਤੇ ਦਾਨ ਕਮ ਨਾ ਪਵ ਰਾਤੇ ਸਾਧ ਕਰ ਸਵਾਰ। ਤੁਮ ਸਾਲ ਕਮਲ ਕਰ ਪਾਉ ਤੇਲ ਦੇਵ ਸਜਣਾ ਸੇ ਤੁਝੇ ਗੁਰੂ ਸਭ ਸਮੇਰ। ਘਰ ਘਰ ਭਉ ਚਲ ਨਿਤ ਪਵਨ ਸੁ ਮਾਰ ਤੁਮ ਨਾਮ ਸੇ ਆਵਨ। ਰਾਗ ਆਸਾ ਮਹਲਾ ਪਹਿਲਾ। ਛੇ ਕਾਰ ਛੇ ਗੁਰ ਛੇ ਗੁਰ ਗੁਰ ਕੋ ਸਨੇਕ। ਬਾਬਾ ਜੈ ਘਰ ਕਰਤ ਕੀ ਤੁ ਸੋ ਕਰਾ ਮਨੇ ਤੋਰਾ। ਬੇਸੁਏ ਚਲਗੜੇ ਬਰਤੀ ਪਰਿ ਮਾਹੁ ਸੂਰਜ ਕੁਰਤ ਨੇਕ। ਨਾਨਕ ਕਰਤੇ ਕਰਤੇ ਵੇਦ ਰਾਤ ਧਨਾਸਰੀ ਮਹਲਾ ਪਹਿਲਾ। ਗਗਨ ਮੈ ਤਾਜ ਵਾਗ ਜਾਂਦੇ ਗੁਣ ਤਾਰਕ ਮੰਡਲ ਜਨਕ ਮੋਤੀ ਰੂਪ ਲਾਲ ਪਵਨ ਜਲ ਕਰੇ। ਸਗਲ ਬਣਾਈ ਬਿਲੰਤ ਜੋਤੀ ਕੈਸੀ ਆਰਤੀ ਹੋਈ। ਤਵ ਗੰਗ ਤੇਰੀ ਆਰਤੀ ਅਨਹਦ ਸਭ ਵਿਅੰਤ ਬਈ ਰਸਾ ਤਬ ਨੈਣ ਨੈਣ ਸੇ ਗੁਰ ਮੁਤ ਨੈਣ ਕੋਈ। ਸਹਿਜ ਪਰ ਬਿਮਲਾ ਏਕ ਪਦ ਗਤ ਮੈਂ ਸਹਿਜ ਪਰ ਮੰਦਿਰ ਜਲ ਮੈਂ ਸਾਮੇ ਜਲ ਕੇ ਜਾਤੇ ਜਨਮ ਸਮ ਜਨਮ ਹੋਇ ਗੁਰ ਸਾਖੀ ਪ੍ਰਗਟ ਹੋਏ। ਜੋ ਤੁਧ ਭਾਵੈ ਸੋ ਆਰਤੀ ਹੋਇ। ਚਰਨ ਕਮਲ ਮਕਰੰਦ ਰੂਪ ਤਨ ਅੰਤਰ ਮੋਹਿ ਆਹੀ ਪਿਆਸਾ। ਤ੍ਰਿਪਾ ਜਲ ਦੇ ਨਾਨਕ ਸਾਰੰਗ ਕੋ ਹੋਈ ਜਾਤੀ ਤੇਰਾ ਨਾਹੀ ਵਾਸਾ। ਰਾਗ ਗਉੜੀ ਪੂਰਬ ਮਹਲਾ ਚੌਥਾ। ਕਾਮ ਪੂਰਨ ਕਰ ਪਵਨ ਸਾਧ ਪੁਰਨ ਗੰਡਾ ਪੁਰਨ ਰਖਤੇ ਲੰਗਰ ਪਾਇ ਮਾਲ ਮੁੰਡਾ ਕਰ ਸਾਧ ਪੁਰਨ ਵੱਡਾ ਕੰਡਾ ਪੁਰਨ ਵੱਡਾ ਰਾਗ ਤਖਤ ਕਾ ਜਨ ਅੰਤਰ ਮੁੰਡਾ ਜੀ ਜਿਤਨਾ ਜੁਮਾ ਜੁਮਾ ਮੁਗਾ ਸਰੰਡਾ ਹਰ ਜਨ ਹਰ ਨੋ ਭਵਨ ਜਨ ਮਨ ਭਵ ਖੰਡਾ ਬਨਾਸੀ ਰੂਪ ਪ੍ਰੇਮ ਸੋ ਸੋ ਗੰਡ ਬ੍ਰਹਮੰਡਾਈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਿ ਰਾਖ ਰਾਗ ਵੱਡ ਵੰਡਾਈ। ਜਨ ਨਾਨਕ ਨਾਮ ਦਾ ਟਿਕ ਨਮ ਰਾਗ ਗਉੜੀ ਪੂਰਬ ਮਹਲਾ ਪੰਜਵਾਂ। ਨਿਜ ਘਰ ਮਹਿਲ ਪਾਵ ਸੁਭੈ ਜਵਾਬ ਨ ਵੀਰ। ਅੰਤਰ ਜਾਮ ਰੂਪ ਸਤਮਨ ਪੂਰੇ ਨਾਨਕ ਦਾਸ ਨਾਮ ਵਰ ਸੰਤਨ ਧੂਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸ੍ਰੀ ਰਾਗ ਮਹਲਾ ਪਹਿਲਾ ਘਰ ਪਹਿਲਾ। ਮੋਤੀ ਤਾ ਮੰਦਰ ਵਿਸਰੈ ਰਤਨੀ ਤਾ ਹੋਏ ਜੜਾਉ। ਕਸਤੂਰ ਕੰਗੂ ਅਗਰ ਚੰਦਨ ਲਿਬਾਉ ਜਾਮਤੀ ਗੁਣ ਵਿਸਰੈ ਤੇ ਚਿਤ ਨ ਆਵੈ। ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ ਰਹਾਉ। ਧਰਤੀ ਤਾ ਹੀਰੇ ਲਾਲ ਜਲਦੀ ਪਲੰਗ ਲਾਲ ਜੜਾਉ। ਮੋਹਣੀ ਮੁਖ ਮਣੀ ਸੋਹਾ ਕਰਨ ਬਸਾਉ ਮਦੀ ਫੂਲ ਵਿਸਰੈ ਜਿਤ ਤੇਰਾ ਚਿਤ ਨ ਆਵੈ। ਤੇ ਦੁਹ ਬਲ ਲਾਈ ਦਖਾਉ, ਗੁਪਤ ਪ੍ਰਗਟ ਹੋਈ ਬੈਸਾ ਲੋਕ ਰਾਖੈ ਪਾਉ। ਮਤ ਦੇਖ ਭੁੱਲ ਵਿਸਰੈ, ਤੇਰਾ ਚੇਤ ਨ ਆਵੈ ਨਾਉ। ਸੁਲਤਾਨ ਹੁਆ ਮੇਰੇ ਲਸ਼ਕਰ ਤਖਤ ਰਾਖਾ ਪਾਉ। ਮੁਖ ਮਹਾਸਨ ਕਰੀ ਬੈਠਾ ਨਾਨਕਾ ਸਭ ਗਾਉ। ਮਤ ਦੇਖ ਭੁੱਲ ਵਿਸਰੈ ਤੇਰਾ ਚਿਤ ਨ ਆਵੈ ਨਾਉ। ਸਜਾ ਮਹਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ ਪਵਨ ਪੀਅਣ ਪਿਆਉ। ਚੰਦ ਸੂਰਜ ਦੁਇ ਗੁਫੈ ਨ ਦੇਖਾ, ਸੁਪਨੈ ਸੁਨ ਸੁਨ ਦਾਉ।
ਵੀਰੇ ਨੰਦਨਾ ਹੋ ਕੇ ਬੜਾ ਕਨਾ। ਸਾਚਾ ਨਾਮ ਕਾਰਨ ਤਾਇ ਮੂੰ ਤੁਮ ਨਾਕ ਨਾਕ ਕਰ ਭਾਵ ਕਰਤ ਤੁਮਾਰਾ। ਕੁਸ ਸਕਤੀਆ ਮਰ ਮਰ ਪਿਸੁ ਬਿਸਰ ਪਾਈ ਕਿਸ ਦਿਆ ਲਿਆ ਪਸਮੇ ਤੀਰ ਲਿਆ। ਵੀ ਤੇਰੀ ਕੀਮਤ ਨਾ ਪਵੈ ਹਉ ਕੀ ਦਇਆ।
ਸਤਿ ਬਾਬੇ।
ਨਜ਼ਰ ਵਿੱਚ ਨਾ ਆਵੇ ਨਾ ਤੁਝ ਆਵੇ। ਤੇਰੇ।